ਆਈਆਂ ਨੇ ਤੇ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਜਿਹੜੇ ਸਿਟੀ ਚ ਹੋ ਰਿਹਾ ਸ ਆਪਣਾ ਕੁਲੀ ਨਹੀਂ ਹੈਗਾ ਆਪਣੇ ਲੋਕਲ ਫੰਕਸ਼ਨ ਨੇ ਮੇਨ ਫੰਕਸ਼ਨ ਤਾਂ ਸਿਮਸਰ ਤੋਂ ਫਰੀਦਕੋਟੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਜਿਹੜਾ ਰਿਪਬਲਿਕ ਡੇ ਹੈ ਸੋਸ਼ ਕਰਕੇ ਐਟ ਅਮਪੈਰੇਟਿਵ ਥੈਟ ਵੀ ਹੈਵ ਟੂ ਇਨਹਾਂਸ ਦਾ ਸਕਿਉਰਟੀ ਫਾਰ ਦਾ ਕਾਟਨ ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਜੀ ਕਰੀ ਲਈਦੀ ਹੈ ਜਿੱਥੇ ਪਹਿਲਾਂ ਹੀ ਕਰਦੇ ਰਹੇ ਹਾਂ ਤੇ ਜਿਹੜੇ ਸਾਰੇ ਫੀਲਡ ਆਫਸਰ ਨੇ ਉਹਦੇ ਅਟੇ ਕਿਦਰਾ ਦਾ ਡਾਟ ਆਲਸੋ ਸੋ ਸ਼ੁੱਡ ਬੀ ਨੋ ਪ੍ਰੋਬਲਮ ਇਹ ਤੁਸੀਂ ਪੁੱਛ ਰਿਹਾ ਸੀ ਬੈਕਸ ਦਾ ਥਾਣਾ ਤੇ ਉਹ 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 ਦੇ ਰਿਗਾਰਡਿੰਗ ਨਾ ਪੁਲਿਸ ਦੇ ਬੜੀ ਅਲਰਟ ਨਾ ਹੋ ਤੇ ਜਿਹੜੀ ਹੈਗੀ ਆ ਉਹ ਟਾਰਗੇਟ ਹਾਰਕਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਵੇ ਦੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਦੇ ਗੈਂਗਸਟਰਾਂ ਸਮਬਲੀ ਦੇ ਵਾਂਟਸ ਟੂ ਸਿਕਯੂਰ ਦਾ ਪਬਲਿਕ ਟੂ ਐਕਸੈਗਰਗੇਟ ਦਾ ਸੋਸ਼ਲ ਨੋਰਮ ਸੋ ਦੈਟਸ ਵਾਈ ਦੇ ਵਾਂਟ ਟੂ ਕ੍ਰੀਟ ਐਨ ਅਬ੍ਰੇਸ਼ਨ ਔਨ ਦਾ ਪਬਲਿਕ ਪਰਸਪੈਕਟਿਵ ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਾ ਹਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਰ ਫਲਿਆਦ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਬਾਰਗਾਂ ਦੀ ਕੋਸ਼ਿਸ਼ ਕੀਤੀ ਹੈ ਉਥੇ ਰਜਿਸਟਰ ਕਰਕੇ ਲੀਕ ਕਲੈਕਸ਼ਨ ਵੀ ਹੋ ਗਿਆ ਹੈ ਸਰ ਇਹ ਕਿਤੇ ਵੀ ਕਿਤੇ ਇਸ ਤਰ੍ਹਾਂ ਕਾਗਿਰਾਮ ਦੇ ਵਿੱਚ ਜਿਹੜੀ ਹੈ ਰਿਪਗਤੀ ਦੀ ਪਲੇਸ ਜਿੱਕਰਾਂ ਦੀ ਅਲਗ ਅਲਗ ਤਰ੍ਹਾਂ ਦੀ ਹੋ ਰਹੀ ਹੈ ਤੇ ਇਦਾਂ ਦੀ ਜਿੱਥੇ ਵੀ ਇੱਕ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਪਬਲਿਕ ਪਲੇਸ ਉਸ ਦੇ ਰਿਗਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਚਲ ਰਿਹਾ ਹੈ ਅਜਾ ਦੇ ਗਰਾਉਂਡ ਦੇ ਵਿੱਚ ਕਿੰਨਾ ਸ਼ੂਟ ਵਾਲੇ ਕਰ ਉਹ ਬੇਸਿਕਲੀ ਤਾਂ ਉਹ ਕੁਸ਼ਸ਼ ਸਾਹਿਬ ਦੇਖ ਰਹੇ ਹੋਣਗੇ ਜਦ ਜਿਸ ਤਰ੍ਹਾਂ ਉਹ ਬੇਸਰ ਆ ਰਿਹਾ ਵਾ ਗਾ ਰਿਹਾ ਉਹ ਤਾਂ ਉਹ ਬੇਸਿਕਲੀ ਤਾਂ ਸਾਰਾ ਕੁਸ਼ ਨੂੰ ਦੇਖਣਾ ਹੀ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਦਾ ਨੰਟੀ ਸੈਟ ਚੈਕਿੰਗ ਐਂਡ ਐਡਵਾਂਸ ਸਕਿਉਰਟੀ ਲਾਜ਼ਮ ਅਸੀਂ ਇੰਨਾ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਡਿਸ਼ਾਂਸ ਕ੍ਰੀਏਟ ਨਾ ਕਰ ਪਾਵੇ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨੇ ਤਾਂ ਇਹਦੇ ਵਿੱਚ ਕੋਈ ਅੱਗੇ ਖਲਣ ਨਾ ਪਾ ਸਕੇ ਕੀੜਾ ਅਤਵਾ ਦੀ ਹਮੇਲੀ ਸ਼ੰਕਾ ਚਿਤਾਈ ਜਾ ਰਹੀ ਹੈ 26 ਜਨਵਰੀ ਦੇ ਖਾਸ ਤੌਰ ਤੇ ਫਰੀਪਾੜ ਵਾਲੇ ਦੇ ਜਿਹੜੇ ਸੰਪੂਰਨ ਸੇ ਸਾਰੇ ਕੌਸ਼ਤ ਕਰ ਰਹੇ ਨੇ ਤੁਸੀਂ ਦੇਖੋਗੇ ਪੀਟਪਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਸੈਲਸ ਆਲਸੋ ਬੀਨ ਗੀਅਰਡ ਅਪ ਫਾਰ ਥੈਟ ਵੀ ਆਰ ਪ੍ਰੇਪੇਅਰ ਫਾਰ ਥੈਟ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹੇ 15 ਗਾਹ ਦਾ 26 ਜਨ ਵੀ ਆਉਂਦੀ ਹੈ ਥੋੜੀ ਲੱਟਣਾ ਸਿਸ ਕਰਕੇ ਵਧਾਦੀ ਦੀ ਕਿਉਂਕਿ ਬੜਾ ਬਾਅਸ ਅਕਈ ਹੁੰਦਾ ਇਹਨੂੰ ਕੋ ਡਿਸਟਰਬ ਨਾ ਕਰ ਪਾਵੇ। ਖਾਸ ਕਰਕੇ ਤਾਂ ਤੁਸੀਂ ਬਾਰਡਰ ਏਰੀਆ ਦੇ ਨਾਲ ਜੁੜੇ ਹੋਏ ਹੋ ਜੀ ਤੇ ਬਾਰਡਰ ਏਰੀਆ ਦਾ ਇਸ ਦਾ ਰਿਕਾਰਡ ਕਰਾਂਗੇ। ਦੇਖੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਤੋ ਜਿਹੜਾ ਇਹ 500 ਕਿਲੋਮੀਟਰ ਦਾ ਬੋਰਡ ਹੈ ਇਹਦੇ ਇਹਨੂੰ ਪਲੱਗ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਉਂਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨਸ ਹੁਣੇ ਛੱੜਨੇ ਸ਼ੁਰੂ ਕੀਤੇ ਨੇ ਉਹਦੇ ਅੰਦਰ ਨਾਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਰਸ ਭੇਜ ਦਿੰਦੇ ਨੇ ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨ ਨੋਟ ਚੇਂਜ ਯਰ ਨੇਬਰਸ ਫਦਰ ਮੈਟਰ ਤੋ ਇਥੇ ਦੀ ਫੋਰਸ ਨੂੰ ਹਮੇਸ਼ਾ ਜ਼ਿਆਦਾ ਅਲਰਟ ਹੋਣਾ ਪੈਂਦਾ ਥੈਟ ਇਜ਼ ਵਾਈ ਬੀ ਆਰ ਮੂਵਿੰਗ ਅਰਾਊਂਡ ਐਂਡ ਸੁਪਰਵਾਈਜ਼ਿੰਗ ਦ ਚੈਲੰਜ ਬਾਤ ਗਿਆ ਨਸ਼ਾ ਤਸਕਰ ਇਨ ਅਫਗਾਨਿਸਤਾਨ ਨਾਲ ਆਤਿ ਕਿਤੇ ਨੇ ਇਹ ਕਿਹਨਾ ਚੈਲੰਜ ਵਾਧਿਆ ਪੂਰ ਕੀਤਾ ਚੈਲੇਂਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆਮਨ ਡੇਲਿੰਗ ਇਟਸ ਰਾਈਟ ਫਰਮ ਦਾ ਡੇਜ਼ ਆਫ ਟੈਰਰ ਇਜ਼ অলਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਉਹੀ ਪੰਜਾਬ ਪੁਲਿਸ ਹੈ ਜਿਨੇ ਇਹ ਜਿਹੜੀ ਚੈਲੰਜ ਹੈਗਾ ਇਹਨੂੰ ਖਤਮ ਕੀਤਾ ਸੀਗਾ ਅੰਗਰ ਕੈਪਟਲ ਆਫ ਡੂਇੰਗ ਦਾ ਸੇਮ ਰਾਈਟ ਨਾਉ ਆਲਸੋ ਪਰ ਬਾਕੀ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤੱਕ ਪਹੁੰਚ ਕਰ ਸਕਦਾ ਬਿਲਕੁਲ ਸਰ ਮੇਰੇ ਕੋਲ ਤੇ ਐਕਸਟਰਾ ਡਿਸ਼ਨ ਜਾਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਨ੍ਹਾਂ ਘਾਟੀਆਂ ਨਹੀਂ ਹੈਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈੱਡ ਕਾਰਨ ਨੋਟਿਸ ਐਂਡ ਆਲ ਦੈਟ ਇਜ਼ ਬੇਸਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫਾਰ ਦਾ ਲੀਗਲ ਵੇਸ ਓਨ ਉਹ ਜਿਹੜੇ ਥੋੜੇ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਲੇਕਿਨ ਵੀ ਅਸੀਂ ਪਛੂ ਕਰ ਰਹੇ ਹਾਂ ਉਸੇ ਸਰ 2 ਐਕਟੀਵਿਟੀ ਵੀ ਕੋਈ ਨਹੀਂ ਕੋਈ ਦੇਖਦਾ ਹੁੰਦਾ ਕਿ ਆ ਨਹੀਂ ਡਰੋਨ ਵੀ ਆ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦਾ ਰਿਕਵਾਇਰਮੈਂਟਸ ਆਫ ਦਾ ਫੀਲਡ ਇਸੇ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਇਸ ਨੇ ਜੈਲੀਆਂ ਸੈਂਜੈਂਸੀ ਨਾਲ ਰਲ ਕੇ ਅਸੀਂ ਵੀ ਇਸ ਆਪਣਾ ਰਲ ਕੇ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ ਇਸ ਇੱਕ ਕਲੈਕਟਿਵ ਥ੍ਰੈਟ ਫਾਰ 올 ਏਜੰਸੀ ਸੋ ਵੀ ਆਰ ਓਨ ਦ ਸੇਮ ਪੇਜ ਸਰ ਇਟ ਟਾਕ ਅਬਾਊਟ ਦ ਮੋਸਟ ਕਰਾਊਡਿਡ ਏਰੀਆਸ ਸਚ ਐਸ ਡੇਲਵੇ ਸਟੇਸ਼ਨ ਬੱਸ ਸਟੈਂਡ 에ਰਪੋਰਟ ਸੋ ਹੂਸ ਔਰ ਗੋਟ ਟੂ ਅਟੈਕ ਦੇ ਜਸਟ ਫਾਈਂਡ ਆਊਟ ਸਚ ਕੇਸਸ ਲਾਈਕ ਦ ਪਬਲਿਕ ਡੇ ਇੰਡੀਪੈਂਡੈਂਸ ਡੇ ਔਰ 올 ਅਦਰ ਸਪੈਸ਼ਲ ਲੋਕੇਸ਼ਨਸ ਸੋ ਵਾਟ ਆਰ ਦ ਸਿਕਿਉਰਿਟੀ Now we we go for the preventive measures and all that basically the initial life the other party only they have to choose the time venue and the target right. so we go for the prevention of that in case it happens then uh, we go for the kill for that matter we have to go for the detection and all that or go question asked so some desks बैठे थे ये कैच थे कंट्रोल ਸਸਟੇਨਸ ਤੋਂ ਦਿਲਾਕੇ ਦੇ ਵਿੱਚ ਹੀ ਟਾਰਗੇਟ ਕਰਦੇ ਆ ਪਾਰਸ਼ੀਨੋ ਮੇਰਾ ਜਿਹੜੇ ਨੌਜਵਾਨ ਕੋਲ ਆਦੇ ਬੇਸਿਕਲੀ ਜਿਹੜੀ ਬੈਕਗ੍ਰਾਉਂਡ ਹੁੰਦੀ ਹੈ ਨਾ ਇਹ ਦੇ ਗੈਕਸਰ ਦੇ ਜਿਹੜੀ ਇਹਦਾ ਹੁੰਦਾ ਨੇਚਰਲੀ ਦੇ ਆਰ ਵੈਲ ਫਸਟਿਕ ਟੋਪੋਗ्राफी ਆਂਦਾ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇ ਆਰ ਦ ਕਨੈਕਸ਼ਨਸ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦ ਟੈਲੈਂਟ ਦੇ ਆਰ ਓਨਲੀ ਫਾਰ ਦੈਟ ਮੈਟਰ ਸੋ ਦੈਟ ਇਜ਼ ਵਨ ਆਫ ਦ ਰੀਜ਼ਨਸ ਬੋਰੋ ਦੇ ਕੋ ਐਂਟੀਟੋਨ ਸਿਸਟਮ ਬਾਰੇ ਵੀ ਗੱਲ ਕਰਤੀ ਨਹੀਂ ਉਹਦੇ ਚ ਇਹ ਸੋ ਆ ਕਿ ਉਹ ਦੀਜ਼ ਆਰ ਸੀਕ੍ਰੀਟ ਥਿੰਗਸ ਸੋ ਇਟ ਮੈਟਰ ਵੀ ਕੈਨਟ ਐਕਸਪੋਜ਼ basically we come up with the solutions but there is a threat sir grenade hone lagi possible ho reha ne eh surdhi di lehni hai ki it's too much aggressive ke majhe de vich sir nahi nahi main oh vi das ke hatya madam ne puchha sega ke jehda attacker hai ohne time dindiu te target khud hi choose karna hunda na saadi ta koi salah leni nahi na tuhadi salah leni basically oh jithe vi oh decide karda hai we have to respond to that that is the thing. ਨਸਰ ਰਿਪਬਲਿਕ ਡੇ ਇਜ਼ ਬੀਸਿਕਲੀ ਦ ਮੋਸਟ ਸਪੈਸ਼ੀਅਸ ਐਂਡ ਮਾਈ ਫੇਵਰਿਟ ਸਪੈਸ਼ਲ ਓਕੇਸ਼ਨ ਫਾਰ ਆਲ ਦ ਇੰਡੀਅਨ ਸਪੈਸ਼ਲੀ ਰਿਪਬਲਿਕ ਡੇ ਐਂਡ ਇੰਡੀਪੈਂਡੈਂਸ ਡੇ ਸੋ ਵਾਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ ਆਲ ਦ ਇੰਡੀਅਨਸ ਐਂਡ ਟੂਡੇ ਈਵਨ ਥੇਰ ਇਜ਼ ਅ ਵੀਕ ਜੇ ਛੋਟੀ ਦੀਵਾਲੀ ਸੇਟਰੀ ਸੋ ਵਾਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ ਆਲ ਦ ਇੰਡੀਅਨਸ ਰਿਗਾਰਡਿੰਗ 22nd ਜਨਵਰੀ ਐਂਡ 26th ਮੈਸੇਜ ਤਾਂ ਇਹੋ ਹੀ ਆ ਜੀ ਕਿ ਦੇਖੋ ਵੀਰ ਪਬਲਿਕ ਸਰਵੈਂਟਸ ਅਸੀਂ ਤੁਹਾਡੇ ਲਈ ਕੰਮ ਕਰਦੇ ਆਂ ਤੁਸੀਂ ਸਾਡੇ ਲਈ ਕੰਮ ਕਰਦੇ ਹੋ ਵੀ ਸ਼ੁੱਡ ਹੈਵ ਅ ਸਿੰਬਾਇਓਟਿਕ ਰਿਲੇਸ਼ਨਸ਼ਿਪ ਲੈਸ ਹੈਲਪ ਈਚ ਅਦਰ ਸਾਰੇ ਬੰਦੇ ਸਤਾਰਕ ਰਹਿਣ ਦੇਖੋ ਪੰਜਾਬ ਪੁਲਿਸ 80000 ਹੈ ਕਿ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆੜਾ ਦਵਾਲਾ ਦੇਖਣਾ ਸਾਰਾ ਸਤਾਰਕ ਹੋ ਜਾਣਾ ਤੇ ਅਸੀਂ 2.5 ਕੋੜ ਕਾਂਸਟੇਬਲ ਬਣ ਜਾਾਂਗੇ ਸੋ ਇਟ ਇਜ਼ ਬੈਟਰ ਦ ਬੀ ਹੈਲਪ ਈਚ ਅਦਰ ਸਾਰਿਆਂ ਨੂੰ ਰਿਸਪੌਂਸਿਬਿਲਟੀ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਔਰ ਰਿਫਾਈਨ ਕਰੀਏ ਵਧਾਈਏ ਸਾਰੇ ਸਤਰ ਕਰੀਏ ਤਾਂ ਕਿ ਕੋਈ ਵੀ ਅੰਸਗਾ ਵੀ ਘਟਣਾ ਨਾ ਵਾਪਸ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼ ਦਾ ਐਡਾ ਵੱਡਾ ਇਹ ਫੰਕਸ਼ਨ ਹੈਗਾ ਰਿਪਬਲਿਕ ਡੇ ਵਾਲਾ ਇਹ ਨੂੰ ਚੰਗੀ ਤਰ੍ਹਾਂ ਨਾਲ ਮਿਲ ਕੇ ਸੈਲੀਬ੍ਰੇਟ ਕਰ ਪਾਈਏ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ